ਆਪਣੇ ਆਲ ਇੰਡੀਆ ਦੇ ਸਨਾਤਨ ਧਰਮ ਦੇ ਆਪਣੇ ਭਰਾ ਹਨਾ ਸੱਜਣ ਬਹੁਤ ਨੇ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਪਾਲਕੀਆਂ ਹੋਣੀਆਂ ਜ਼ਰੂਰੀ ਨੇ ਵੀ ਹਨਾ, ਵਧੀਆ ਸਾਰੇ ਮੰਦਿਰਾਂ ਦੇ ਵਿੱਚ। ਤੇ ਜਦੋਂ ਕਿਤੇ ਵੀ ਤੁਸੀਂ ਜੋਤ ਲੈ ਕੇ ਆਣੀ ਹੈ, ਗ੍ਰੰਥ ਸਾਹਿਬ ਲੈ ਕੇ ਜਾਣਾ ਕਿਤੇ ਪਾਸੇ ਵੀ, ਤਾਂ ਨਾਲ ਲਿਜਾ ਸਕਦੇ ਆਪਾਂ ਪਾਲਕੀ ਸਾਹਿਬ। ਪੰਜਾਬ ਦੀ ਪਹਿਲੀ ਪਾਲਕੀ ਆਪਾਂ ਬਣਾਈ ਹੈਗੀ ਜਿਹੜੀ ਮੰਦਿਰ ਲਈ ਬਣਾਈ ਆ ਬਈ ਹਨਾ, ਆਪਾਂ ਕਹਿੰਦੇ ਸਨਾਤਨ ਧਰਮ ਦੇ ਮੰਦਿਰਾਂ ਵਾਸਤੇ ਬਣਾਈ ਆਪਾਂ ਨਾ ਜੀ।
ਹਾਂਜੀ ਹਾਂਜੀ
ਤੇ ਦੇਖੋ ਬਈ ਹਨਾ, ਇਹ ਵੀ ਬਹੁਤ ਜ਼ਰੂਰੀ ਹੈ ਬਈ ਹਨਾ ਆਪਣੇ, ਕਿਉਂਕਿ ਜਿਹੜੇ ਗ੍ਰੰਥ ਹੁੰਦੇ ਨੇ ਬਈ ਹਨਾ ਸਾਰੇ ਮੰਦਿਰਾਂ ਦੇ ਸਭ ਨੂੰ ਬਹੁਤ ਸਤਿਕਾਰ ਆ ਆਪਣੇ ਵੱਲੋਂ ਵੀ ਇੱਕ ਆਪਾਂ ਇੱਕ ਵਧੀਆ ਫਰੈਸ਼ ਗੱਡੀ ਦੇ ਵਿੱਚ ਜਾਇਆ ਜਾਵੇ ਹਨਾ।
ਹਾਂਜੀ।
ਜਿਵੇਂ ਆਪਾਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਪਾਲਕੀ ਬਣਾਉਣੇ ਹਨਾ, ਤਾਂ ਬਣਾਉਣੀ ਬਣਾਉਣੇ ਆ।
ਹਾਂ ਹਾਂਜੀ ਹਾਂਜੀ
ਤੇ ਆਪਾਂ ਜਿਵੇਂ ਹਨਾ, ਜਿਵੇਂ ਹੁਣ ਆਪਣੇ ਲਵੇ ਆਹ ਪਾਲਕੀ ਤਿਆਰ ਕਰੀ ਹੈਗੀ ਬਾਈ ਹੋਰਾਂ ਨੇ, ਇਹਦੇ ਵਿੱਚ ਆਪਾਂ ਰਮਾਇਣ ਦਾ ਗ੍ਰੰਥ ਲੈ ਕੇ ਜਾਣਾ ਹੁੰਦਾ ਹਨਾ ਜੀ।
ਹਾਂਜੀ
ਤੇ ਬਾਕੀ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਵੀ ਇਹ ਪਾਲਕੀ ਜਾਣੀ ਕਿੱਥੇ ਹੈ ਤੇ ਕਿਵੇਂ ਤਿਆਰ ਕਰੀਏ, ਕਿੰਨੇ ਟਾਈਮ ਤਿਆਰ ਕਰੀਏ, ਇਹਦੇ ਵਿੱਚ ਕੀ ਕੁਝ ਲਾਇਆ। ਤੇ ਆਪਣੇ ਉਹਨਾਂ ਭਰਾਵਾਂ ਤੱਕ ਆਪਾਂ ਕਦੇ ਇੱਕ ਅਪੀਲ ਹੈ, ਬੇਨਤੀ ਹੈ ਵੀ ਜਿਹੜੇ ਆਪਣੇ ਸਨਾਤਨ ਧਰਮ ਦੇ ਨਾਲ ਹਨਾ ਤੇ ਹੋਰ ਮਤਲਬ ਜਿਨ੍ਹਾਂ ਜਿਨ੍ਹਾਂ ਧਰਮਾਂ ਦੇ ਬਈ ਹਨਾ ਆਪਣੇ ਭਰਾ ਨਾਲ ਜੁੜੇ ਹੋਏ ਨੇ, ਸਭ ਨੂੰ ਕਹਿਣਾ ਵੀਡੀਓ ਸ਼ੇਅਰ ਕਰ ਦਿਓ ਹਰੇਕ ਵਾਸਤੇ। ਜਿਹੜੇ ਬਈ ਹਨਾ ਗ੍ਰੰਥ ਆਪਾਂ ਕਹਦੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਿੱਥੇ ਆਪਾਂ ਜਾਣਾ ਹੁੰਦਾਗਾ, ਤਾਂ ਉਹਨਾਂ ਲਈ ਇੱਕ ਪਾਲਕੀ ਹੋਣੀ ਜ਼ਰੂਰੀ ਹੈ।
ਹਾਂਜੀ।
ਬਹੁਤ ਵਧੀਆ ਬਈ ਹਨਾ, ਸਾਨੂੰ ਬਹੁਤ ਵਧੀਆ ਲੱਗਿਆ ਤੇ ਜਿਹੜੇ ਬਾਈ ਉਹਨਾਂ ਨੇ ਪਾਲਕੀ ਸਾਹਿਬ ਤਿਆਰ ਕਰੀ। ਇੱਕ ਮੈਨੂੰ ਬਾਈ ਉਹਨਾਂ ਨੇ ਦੱਸਿਆ ਵੀ ਪੰਜਾਬ ਦੀ ਪਹਿਲੀ ਹੈ, ਤੇ ਇੱਕ ਹੋਰ ਹੈਗੀ ਜਿਹੜੀ ਉਹ ਦੂਜੀ ਹੈਗੀ, ਉਹ ਕਿੱਥੇ ਹੈਗੀ?
ਉਹ ਆਪਣੇ ਕਲਕੱਤੇ ਆ ਜੀ ਮੰਦਿਰ ਦੇ ਵਿੱਚ,
ਉਹ ਕਲਕੱਤੇ ਹੈਗੀ ਕਾਲੀ ਮਾਤਾ ਮੰਦਿਰ ਦੇ ਵਿੱਚ।
ਕਾਲੀ ਮਾਤਾ ਦੇ ਮੰਦਿਰ 'ਚ ਜੀ ਕਲਕੱਤੇ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਹਨਾ ਤੁਹਾਨੂੰ ਮੈਂ ਦਿਖਾਉਣਾ ਵੀ ਜਿਹੜੀ ਪਾਲਕੀ ਸਾਹਿਬ ਜਿਹੜੀ ਤਿਆਰ ਕਰੀ ਹੈ, ਇਹ ਬਿਲਕੁਲ ਨਵੀਂ ਗੱਡੀ ਦੇ ਉੱਤੇ ਤਿਆਰ ਕਰੀ ਹੈ, ਏਜੰਸੀ ਦੇ ਵਿੱਚੋਂ ਆਈ ਗੱਡੀ ਤੇ ਸਿੱਧਾ ਬਾਈ ਹੋਰਾਂ ਲਵੇ ਆਈ ਹੈਗੀ। ਤੇ ਹਾਂ ਹਾਂ ਜੀ ਅੰਕਲ ਜੀ, ਦੱਸੋ ਇਹਦੇ ਬਾਰੇ ਜੀ।
ਇਹ ਨਾ ਜੀ ਆਪਾਂ ਨੇ ਜਿਹੜਾ ਸੰਗਰੂਰ ਕਾਲੀ ਮਾਤਾ ਦੇ ਮੰਦਿਰ ਹੈ ਜੀ, ਉਹਨਾਂ ਵਾਸਤੇ ਇਹ ਐਤਕੀ ਇਸ ਉੱਨੀ ਤਰੀਕ ਨੂੰ ਉੱਥੇ ਜਿਹੜਾ ਅਯੁੱਧਿਆ ਦਾ ਮੰਦਿਰ ਸੀਗਾ ਜੀ, ਇਹਨਾਂ ਨੇ ਉਹ ਮਤਲਬ ਆਜ਼ਾਦੀ ਉਹਦਾ ਦਿਵਸ ਮਨਾਇਆ ਹੈਗਾ ਤੇ ਉਸ ਦਿਨ ਇਹਨਾਂ ਦਾ ਪ੍ਰੋਗਰਾਮ ਸੀਗਾ ਜੀ ਉੱਨੀ ਤਰੀਕ ਦਾ ਸੰਗਰੂਰ।
ਹਾਂਜੀ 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 ਹਾਂਜੀ
ਜਿਹੜਾ ਟਰਸਟ ਵੱਲੋਂ ਤਿਆਰ ਕੀਤੀ ਗਈ ਜੀ ਇਹ ਪਾਲਕੀ ਸਾਹਿਬ ਨਵੀਂ ਗੱਡੀ ਦੇ ਉੱਪਰ ਤਿਆਰ ਹੋਈ ਵੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ
ਜਿਹੜੀ ਇਹ ਮੰਦਿਰ ਵਾਲੀ ਪਾਲਕੀ ਬਣੀ ਜੀ, ਇਹ ਅਸੀਂ ਨੇ ਵੀ ਪਹਿਲੀ ਵਾਰ ਬਣਾਈ ਹੈ ਜੀ।
ਠੀਕ ਹੈ ਜੀ।
ਮਤਲਬ ਪੰਜਾਬ ਦੀ ਐ ਮਤਲਬ ਪਹਿਲੀ ਪਾਲਕੀ ਹੈ, ਕਿਸੇ ਨੇ ਅਜੇ ਤੱਕ ਬਣਾਈ ਨਹੀਂ ਹੈਗੀ।
ਇੱਕ ਚੈਲੰਜ ਤਾਂ ਹੋਇਆ ਹੋਊਗਾ ਵੀ ਆਪਾਂ ਕੀ ਕਰੀਏ ਨਾ, ਕਿਵੇਂ ਕਰੀਏ।
ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਇਹ।
ਹਾਂਜੀ। ਤੇ ਇੱਕ ਮੈਂ ਨਾ ਸਭ ਤੋਂ ਵਧੀਆ ਗੱਲ ਜਿਵੇਂ ਮੈਂ ਦੇਖ ਰਿਹਾ, ਆਹ ਸ਼ੀਸ਼ਾ ਲਾਇਆ ਹੈ ਬਾਈ ਹੋਰਾਂ ਨੇ, ਲੁਕਿੰਗ ਗਲਾਸ ਹੈ ਇੱਕ ਤਾਂ ਇਹਨਾਂ ਦੇ ਉੱਪਰ ਬਾਈ ਹੋਰਾਂ ਦਾ ਨਾਮ ਨੰਬਰ ਸਾਰਾ ਲਿਖਿਆ ਹੋਇਆ ਹੈਗਾ ਹੀ ਹੈਗਾ।
ਹਾਂਜੀ।
ਤੇ ਇੱਕ ਇਹ ਨਾ ਹੈਗਾ ਟੱਚ ਸ਼ੀਸ਼ਾ ਬਾਈ, ਤੇ ਇਹਦੇ ਵੱਖੋ ਵੱਖਰੇ ਕਲਰ ਨੇ ਇਹਦੇ ਵਿੱਚ, ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਬਹੁਤ ਸੋਹਣੇ ਸੋਹਣੇ ਕਲਰ ਨੇ, ਇੱਕ ਸੋਹਣਾ ਲੱਗਦਾ, ਇੱਕ ਵਿਊ ਸੋਹਣਾ ਲੱਗਦਾ ਬਈ ਇਹਦਾ ਹਨਾ। ਤੇ ਇੱਕ ਇੱਥੇ ਹੈਗਾ ਆਪਣਾ ਗੋਲਕ ਬਣਾਇਆ ਬਾਈ ਹੋਰਾਂ ਨੇ।
ਇਹ ਸ਼ਰਧਾ ਪੱਤਰ ਹੈ ਜੀ, ਗੋਲਕ ਬਣਾਈ ਹੈ ਆਪਾਂ ਨੇ।
ਹਾਂਜੀ ਹਾਂਜੀ ਹਾਂਜੀ
ਤੇ ਇਹ ਸ਼ੀਸ਼ੇ ਆ ਗਏ ਜੀ ਪ੍ਰਸ਼ਾਦ ਦੇਣ ਵਾਸਤੇ ਦੋਨੇ ਪਾਸੇ।
ਹਾਂਜੀ ਹਾਂਜੀ ਠੀਕ ਹੈ ਜੀ।
ਜਿਹੜਾ ਆਹ ਸ਼ੀਸ਼ਾ ਜੀ, ਇਹਦੇ ਵਿੱਚ ਦੀ ਪਾਣੀ ਪੈਂਦਾ ਜੀ, ਵਾਟਰ ਪਾਣੀ ਜਿਹੜਾ ਆਪਣੇ ਟੈਂਕ ਵਾਸਤੇ ਜੀ ਇਹ ਵਾਲਾ।
ਹਾਂਜੀ ਟੈਂਕਾ।
ਤੇ ਇੱਥੇ ਜਿਹੜਾ ਆਹ ਥੜਾ ਸਾਹਿਬ ਬਣਿਆ ਜੀ, ਉੱਪਰ ਦਾ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਬਣਾ ਦਿੰਦੇ ਆ, ਇਹਨਾਂ ਜੋਤ ਵਾਸਤੇ ਬਣਿਆ ਜੀ।
ਹਾਂਜੀ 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 ਠੀਕ ਹੈ ਜੀ। ਇੱਥੇ ਜੋਤ ਰੱਖਣ ਵਾਸਤੇ।
ਜਿਹੜਾ ਉੱਪਰ ਉੱਪਰ ਵਾਲਾ ਤਾਹਾਂ ਵਾਲੇ ਵਾਸਤੇ ਸਥਾਨ ਬਣਿਆ ਜੀ, ਉੱਪਰਲਾ ਥੜਾ ਸਾਹਿਬ ਬਣੇਗਾ, ਉਹਦੇ ਵਿੱਚ ਨਾ ਰਮਾਇਣ ਮਤਲਬ ਗੀਤਾ ਉਹ ਪ੍ਰਕਾਸ਼ ਕਰਨੀ ਸੀ ਪਾਠ ਉੱਪਰਲੇ ਪਾਸੇ।
ਹਾਂਜੀ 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 ਠੀਕ ਹੈ ਜੀ।
ਤੇ
ਅੱਛਾ, ਇਹ ਮੇਨ ਗੱਲ ਕਰਾਂ ਮੈਂ, ਜਿਹੜੀ ਪਾਲਕੀ ਬਣਾਈ ਹੈ ਇਹ ਇਹ ਜੋਤ ਲਿਜਾਣ ਵਾਸਤੇ ਬਣਾਈ ਹੈ ਸਿਰਫ।
ਹਾਂਜੀ, ਜੋਤ ਲਿਜਾਣ ਵਾਸਤੇ ਜੀ।
ਠੀਕ ਹੈ ਜੀ।
ਬਾਕੀ ਜਿਹੜਾ ਆਹ ਢੱਕਣਾ ਜੀ ਇਹਦਾ, ਇਹ ਵੀ ਢੱਕਣ ਖੁੱਲਦਾ ਜੀ ਆਹ ਵਾਲਾ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ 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 ਹਾਂਜੀ। ਅੱਛਾ, ਬਾਈ ਚਾਂਸ।
ਜਿਵੇਂ ਆਪਣਾ ਕੱਲ੍ਹ ਨੂੰ ਟਾਇਰ ਪੈਂਚਰ ਹੋ ਗਿਆ ਜੀ, ਜਾਂ ਆਪਾਂ ਨੀਚੇ ਥੱਲੇ ਕਮਾਣੀ ਦਾ ਕੰਮ ਕਰਾਉਣਾ ਜੀ, ਆਪਾਂ ਨੇ ਕੁਝ ਵੀ ਕਰਨਾ ਹੈ ਤਾਂ ਇਹ ਢੱਕਣ ਇੱਥੋਂ ਖੁੱਲਦਾ ਹੋ ਗਿਆ ਜੀ।
ਹਾਂ ਹਾਂ ਹਾਂਜੀ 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 ਹਾਂਜੀ। ਵਾਹ ਜੀ ਵਾਹ, ਲਓ ਜੀ।
ਨੀਚੇ ਗੋਲਕ ਆ ਗਈ ਜੀ, ਜਿਹੜੀ ਉੱਪਰ ਹੈ ਗੋਲਕ ਨਾ ਜਾਂ ਗੋਲਕ ਦਾ ਬਕਸਾ ਆ ਗਿਆ।
ਹਾਂਜੀ ਹਾਂਜੀ। ਅੱਛਾ, ਗੋਲਕ ਖਾਲੀ ਕਰਨੀ ਅਗਰ ਆਪਾਂ।
ਹਾਂਜੀ ਹਾਂ, ਆਹ ਵਾਲਾ ਗੋਲਕ ਦਾ ਬਕਸਾ ਆ ਗਿਆ।
ਠੀਕ ਹੈ ਜੀ।
ਤੇ ਆਪਾਂ ਨੇ ਥੱਲੇ ਨੀਚੇ ਕੋਈ ਵੀ ਕੰਮ ਕਰਨਾ ਜੀ, ਕੱਲ੍ਹ ਨੂੰ ਏਅਰ ਸਾਫ਼ ਕਰਨਾ ਹੈ, ਫਰਨੀਚਰ ਦਾ ਕੰਮ ਉਹਦਾ ਵਿੱਚੋਂ ਕੰਮ ਕਰਨਾ ਜੀ, ਇਹਦਾ ਸਰਵਿਸ ਦਾ ਕੰਮ ਕਰਵਾਉਣਾ ਹੈ, ਕੁਝ ਵੀ ਕੰਮ ਕਰਵਾਉਣਾ, ਆਪਾਂ ਇਹਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਜੀ।
ਗੱਡੀ ਦਾ ਕਰ ਕਰ ਸਕਦੇ ਹਾਂ। ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ। ਅੱਛਾ, ਜਿਹੜਾ ਆਪਾਂ ਆ ਬਣਾਈ ਹੈ ਜੀ, ਆਪਣਾ ਜਿਹੜਾ ਪਾਰਟਸਾ ਬਣਿਆ ਹੋਇਆ ਜਿਹੜਾ ਆਪਣਾ ਇਹ ਇਹ ਗੱਲ ਕਰਾਂ ਮੈਂ ਇਹਦਾ ਵੀ ਇਹ ਇਹ ਸਾਰਾ ਫਾਈਬਰ 'ਚ ਹੀ ਤਿਆਰ ਹੋਇਆ ਹੋਇਆ।
ਤਾਂ ਹਾਂਜੀ, ਸਾ ਸਾਰੀ ਫਾਈਬਰ ਦੇ ਵਿੱਚ ਹੈ ਜੀ,
ਠੀਕ ਹੈ ਜੀ। ਅੱਛਾ ਲਓ ਜੀ, ਫਾਈਬਰ ਦੇ ਵਿੱਚ ਤਿਆਰ ਹੋਇਆ ਹੋਇਆ ਸਾਰਾ ਬਈ, ਤੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਫਾਈਬਰ ਵੀ ਉਹੀ ਨਹੀਂ, ਵਧੀਆ ਹੈਵੀ ਡਿਊਟੀ ਬਈ ਹਨਾ। ਬਹੁਤ ਇਹ ਇਹ ਮੈਂ ਕਿਹਾ ਜਿਹੜੇ ਕਲਰ ਜਿਹੜਾ ਹੋਇਆ ਹੈ, ਜੇ ਬਾਈ ਚਾਂਸ ਨਾ ਜਿਵੇਂ ਲੱਗਦਾ ਵੀ ਕਲਰ ਬਾਹਲਾ ਧੁੱਪ 'ਚ ਕੁਝ ਹੋ ਜੇ, ਇਹ ਰੀਪੇਂਟ ਦੁਬਾਰਾ ਹੋ ਜਾਂਦਾ।
ਦੁਬਾਰੇ ਹੋ ਜਾਂਦਾ ਜੀ। ਇਹ ਸਾਰਾ ਡਿੱਕੋ ਪੇਂਟ ਹੋਇਆ ਪਿਆ ਜੀ।
ਠੀਕ ਹੈ ਜੀ।
ਜਿਵੇਂ ਆਪਾਂ ਆਮ ਕਹਿੰਦੇ ਵੀ ਐਸਪਾ ਰੰਗ ਜਾਂ ਦੂਸਰਾ ਰੰਗ, ਉਹ ਰੰਗ ਨਹੀਂ ਹੋਇਆ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਨਾਰਮਲ ਕਲਰ ਨਹੀਂ ਹੋਇਆ।
ਗੋਲਡਨ ਦੇ ਵਿੱਚ ਹਾਂਜੀ ਹਾਂ, ਡਿੱਕੋ ਪੇਂਟ ਹੋਇਆ ਪਿਆ।
ਠੀਕ ਹੈ ਜੀ।
ਤੇ ਬੈਕ ਲਾਈਟਾਂ ਆ ਗਈਆਂ ਜੀ, ਤੇ ਆਹ ਬੈਕ ਤੇ ਬਾਕਸ ਆ ਗਿਆ ਜੀ।
ਹਾਂਜੀ
ਆਪਾਂ ਇਹਨੂੰ ਕਿਸੇ ਵੀ ਕੰਮ ਵਾਸਤੇ ਯੂਜ਼ ਕਰ ਸਕਦੇ ਹਾਂ।
ਹਾਂਜੀ ਹਾਂਜੀ। ਜੋ ਆਪਾਂ ਨੂੰ ਠੀਕ ਲੱਗਦਾ।
ਹਾਂਜੀ, ਤੇ ਵਿੰਡੋ ਆ ਗਈ ਅੰਦਰ ਜਾਣ ਵਾਸਤੇ।
ਹੂੰ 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 ਹੂੰ। ਲਓ।
ਇਹਦੇ ਵਿੱਚ ਐ ਮੰਨੋ ਜੀ ਛੇ ਬੰਦੇ ਇੱਧਰ ਬਹਿ ਜਾਂਦੇ ਜੀ, ਤਿੰਨ ਉੱਧਰ ਜੀ, ਤਿੰਨ ਉੱਧਰ, ਬੜੇ ਆਰਾਮ ਨਾਲ ਖੁੱਲੇ।
ਹਾਂਜੀ ਹਾਂਜੀ। ਅੱਛਾ, ਏਸੀ ਵੀ ਲਾਇਆ ਹੋਇਆ ਆਪਾਂ ਵਿੱਚ।
ਏਸੀ ਲਾਇਆ ਵੇ ਜੀ ਵਿੱਚ, ਤੇ ਏਸੀ ਆ ਗਿਆ ਜੀ, ਸਪੀਕਰ ਆ ਗਿਆ ਉੱਪਰ ਤਾਹਾਂ ਵਾਲੇ ਓਮ ਦੇ ਆਪਾਂ ਤਾਹਾਂ ਵਾਲੇ ਜਿਹੜੀ ਆਪਾਂ ਨੇ ਦਿਖਾਈ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਬਾਕੀ ਮੂਹਰੇ ਫਰੰਟ ਆਪਣੇ ਸ਼ਿਵਜੀ ਭਗਵਾਨ ਦੀ ਫੋਟੋ ਆ ਗਈ ਜੀ, ਜਿਹੜੀ ਉਹਦੇ ਉਹਦੇ ਵਿੱਚ ਵੀ ਲਾਈਟਿੰਗ ਦਾ ਕੰਮ ਕੀਤਾ ਹੋਇਆ ਜੀ।
ਫਰੰਟ ਫਰੰਟ ਤੇ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਰਾਤ ਨੂੰ ਨਾ ਮੈਂ ਜਿਵੇਂ ਅੱਗੇ ਕਹਿਣਾ ਨਾ ਵੀ ਰਾਤ ਨੂੰ ਬਹੁਤ ਵਧੀਆ ਦ੍ਰਿਸ਼ ਆਉਂਦਾ ਬਈ ਹਨਾ, ਜਦੋਂ ਵੀ ਹੁੰਦਾ ਆਪਾਂ, ਕਿਉਂਕਿ ਕੰਮ ਦਾ ਵੀਡੀਓ ਅਸੀਂ ਬਣਾ ਸਕਦੇ ਦਿਨੇ, ਰਾਤ ਨੂੰ ਵੀਡੀਓ ਨਹੀਂ ਬਣਾ ਸਕਦੇ ਬਈ।
ਹਾਂਜੀ ਹਾਂਜੀ ਹਾਂ, ਹਾਂਜੀ ਬਿਲਕੁਲ ਜੀ ਬਿਲਕੁਲ।
ਠੀਕ ਹੈ ਤੇ।
ਤੇ ਅੰਦਰ ਏਸੀ ਆ ਗਿਆ ਜੀ ਇਹਦੇ ਵਿੱਚ, ਬਲੋਰ ਆ ਗਿਆ, ਦੋਨੇ ਪੱਖੇ ਆ ਗਏ ਜੀ।
ਹਾਂਜੀ ਹਾਂਜੀ। ਹੂੰ ਹੂੰ।
ਮਤਲਬ ਜਿੱਥੇ ਵੀ ਆਪਾਂ ਕਿਤੇ ਲੈ ਕੇ ਜਾਣਾ ਤਾਂ ਆਪਾਂ ਨੂੰ ਗਰਮੀ ਸਰਦੀ ਵਿੱਚ ਕੋਈ ਪ੍ਰੋਬਲਮ ਨਹੀਂ ਆ ਰਹੀ ਜੀ ਕਿਸੇ ਪਾਸੇ ਵੀ।
ਠੀਕ ਹੈ। ਠੀਕ ਹੈ ਜੀ। ਤੇ ਸਟੀਲ ਦੀ ਪੌੜੀ ਲੱਗੀ ਹੋਈ ਹੈ, ਪਿੱਛੇ ਪਾਣੀ ਦੀ ਸੁਵਿਧਾ ਉਵੇਂ ਜਿਵੇਂ ਹੈਗੀ ਆ ਜਿਵੇਂ ਪਹਿਲਾਂ ਹੁੰਦੀ ਹੁੰਦੀ ਆਪਾਂ।
ਸਟੀਲ ਦੀ ਪੌੜੀ, ਹਾਂਜੀ ਹਾਂਜੀ ਹਾਂ, ਪਾਣੀ ਦੀ ਸੁਵਿਧਾ ਹੈਗੀ ਜੀ।
ਹਾਂਜੀ ਹਾਂ।
ਤੇ ਉੱਪਰ ਆਪਣੇ ਤਾਹਾਂ ਵਾਲੇ ਦਾ ਜੀ ਗੁੰਮਤ ਆ ਗਏ, ਜਿਹੜੀ ਇਹ ਨਾ ਇਹ ਛੇ ਲੇਅਰਾਂ ਦੇ ਵਿੱਚ ਸੱਤਵੇਂ ਦੇ ਉੱਪਰ ਇਹ ਗੁੰਮ ਗੁੰਮਤ ਆ ਗਿਆ, ਛੋਟਾ ਤੇ ਵੱਡਾ ਜਿਹੜਾ ਉੱਪਰਲਾ ਬਣਾਇਆ ਜੀ ਆਪਾਂ ਨੇ।
ਹਾਂਜੀ ਹਾਂਜੀ, ਚੈੱਕ ਕਰੋ। ਹਾਂਜੀ ਹਾਂਜੀ।
ਇਹ ਜਿੰਨਾ ਵੀ ਕੰਮ ਆਪਣੇ ਸਾਰੇ ਆਪਣੇ ਹੱਥੀਂ ਕੰਮ ਹੋਇਆ ਹੈ ਜੀ ਉੱਪਰਲਾ।
ਅੱਛਾ ਥੱਲੇ। ਹਾਂ ਹਾਂ। ਅੱਛਾ, ਇਹ ਥੱਲੇ ਜਿਹੜੇ ਹੈਗੇ ਨੇ ਛੇ ਨੇ ਆਪਣੇ ਲਵੇ ਹੈ ਜੀ।
ਇਹ ਛੇ ਲੇਅਰਾਂ, ਹਾਂਜੀ ਹਾਂ, ਸੱਤਵੇਂ ਦੇ ਉੱਪਰਲੇ ਪਾਸੇ ਗੁੰਮਤ ਆ ਗਿਆ ਜੀ।
ਸੱਤਵੀਂ ਜਿਵੇਂ ਸੱਤਵੀਂ ਸਨਾਤਨ ਧਰਮ ਦੀ ਮੇਰੇ ਸਾਨੂੰ ਜਿਸ ਤੱਕ ਜਿਵੇਂ ਲੱਗਦਾ ਹੈ ਨਾ, ਬਾਕੀ ਬਾਈ ਹਨਾ ਤੁਸੀਂ ਦੱਸੋ।
ਹਾਂ ਹਾਂਜੀ ਹਾਂ ਹਾਂਜੀ ਹਾਂ। ਤੇ ਇਹ ਜਿਹੜਾ ਲੁਕਿੰਗ ਗਲਾਸ ਹੈ, ਤੁਸੀਂ ਪਹਿਲਾਂ ਦੱਸਿਆ ਦਿੱਤਾ ਜੀ, ਇਹ ਸਾਰੇ ਕਲਰ ਚੇਂਜ ਹੁੰਦੇ ਨੇ ਜੀ।
ਹਾਂਜੀ ਹਾਂ।
ਦੋਨੇ ਪਾਸੇ ਗੋਲਕ ਨੇ ਬਣੇ ਹੋਏ ਜੀ, ਦੋਨੇ ਪਾਸੇ ਖੋਲਦੇ ਕੀਤੇ ਹੋਏ ਨੇ।
ਹਾਂਜੀ
ਜਿਹੜਾ ਇਹ ਵਾਲਾ ਆ ਗਿਆ ਜੀ ਸ਼ੀਸ਼ਾ, ਔਰ ਇਹ ਆ ਗਿਆ ਜੀ ਕੂਲੈਂਟ।
ਹਾਂਜੀ,
ਆਪਾਂ ਨੇ ਕੱਲ੍ਹ ਨੂੰ ਕੂਲੈਂਟ ਦੇ ਵਿੱਚ ਪਾਉਣਾ ਹੈ, ਕੱਢਣਾ ਜਾਂ ਕੁਛ ਵੀ ਕਰਨਾ ਜੀ, ਸਫਾਈ ਕਰਨੀ ਹੈ।
ਠੀਕ ਹੈ।
ਬਾਕੀ ਇਹਦਾ ਤਾਹਾਂ ਵਾਲਾ ਪਾਰਟ ਖੁੱਲ੍ਹਦਾ ਰੱਖਤਾ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਆਪਾਂ ਨੇ ਕੱਲ੍ਹ ਨੂੰ ਸਰਵਿਸ ਕਰਵਾਉਣੀ ਹੈ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਜੀ।
ਹਾਂਜੀ, ਠੀਕ ਹੈ ਜੀ।
ਇਸ ਤਰ੍ਹਾਂ ਨਹੀਂ ਹੈ ਵੀ ਆਪਾਂ ਨੂੰ ਕੋਈ ਇਹਦਾ ਪੱਟ ਪਟੀਆ ਜਾਂ ਕੁਛ ਕਰਨਾ ਪਊਗਾ।
ਵੀ ਮਤਲਬ ਵੀ ਆਪਾਂ ਕੁਝ ਵੀ ਕਰਾਉਣਾ ਤਾਂ ਕਰਾ ਸਕਦੇ ਹਾਂ।
ਕਰਾ ਸਕਦੇ ਜੀ, ਕੋਈ ਵੀ ਪ੍ਰੋਬਲਮ ਨਹੀਂ ਆਪਾਂ ਨੂੰ ਆ ਰਹੀ।
ਆਹ ਦੇਖੋ ਜੀ ਨਵੀਂ ਗੱਡੀ ਦਾ ਪ੍ਰੂਫ ਬਈ ਹਨਾ, ਤੇ ਲਿਫਾਫੇ ਹਾਲ ਤੱਕ ਉਤਰੇ ਨਹੀਂ ਗੱਡੀ ਦੇ ਉੱਤੋਂ ਬਈ, ਉਹੀ ਜਿਹੜੇ ਓਰੀਜਨਲ ਕੰਪਨੀ ਤੋਂ ਆਉਂਦੇ ਨੇ ਉਹੀ ਲਿਫਾਫੇ ਨੇ ਬਈ ਹਨਾ।
ਬਿਲਕੁਲ ਨਵੀਂ ਗੱਡੀ ਹੈ ਜੀ, ਫਰੈਸ਼ ਜੀ।
ਤੇ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣੀ ਹੈਗੀ। ਸਿਰਫ ਇਹ ਆਪਾਂ ਕਹਦੀਏ ਹਾਲ ਦੀ ਘੜੀ ਇਹ ਮੈਨੂੰ ਲੱਗਦਾ ਨੌ ਸੌ ਕਿਲੋਮੀਟਰ ਚੱਲੀ ਸਿਰਫ, ਨੌ ਸੌ।
ਬਸ ਹਾਂਜੀ ਹਾਂ, ਇਹ ਐ ਨਾ ਜੀ ਸਮਾਗਮ ਲਾਇਆ ਹੈ ਜੀ ਉੱਨੀ ਤਰੀਕ ਨੂੰ।
ਹਾਂਜੀ ਹਾਂ, ਉੱਨੀ ਤਰੀਕ ਨੂੰ ਇਹ ਸਾਡੀ ਨਾ ਟਾਈਮਿੰਗ ਨਹੀਂ ਭਿੜ ਰਹੀ ਸੀਗੀ ਵੀਡੀਓ ਕਰਨ ਦੀ, ਸਾਨੂੰ ਲਗਭਗ ਮੈਨੂੰ ਲੱਗਦਾ ਸੀ ਮਹੀਨਾ ਲੇਟ ਹੋ ਗਏ ਇਹ ਪਾਲਕੀ ਕਰਕੇ।
ਹਾਂਜੀ,
ਸਿਰਫ ਇੱਕ
ਗੱਲ ਐ ਜੀ, ਪਾਲਕੀ ਸਾਹਿਬ ਪਹਿਲੀ ਹੋਣ ਕਰਕੇ ਸਾਨੂੰ ਤਿੰਨ ਮਹੀਨੇ ਲੱਗ ਜੀ ਬਣਾਉਣ ਵਾਸਤੇ, ਤਿੰਨ ਮਹੀਨਿਆਂ ਦੇ ਵਿੱਚ ਤਿਆਰ ਹੋਈ ਹੈ ਜੀ।
ਸਾਨੂੰ ਤਿੰਨ ਮਹੀਨੇ ਲੱਗੇ। ਠੀਕ ਹੈ ਜੀ। ਲਓ ਜੀ, ਤਿੰਨ ਮਹੀਨਿਆਂ ਦੇ ਵਿੱਚ ਵੀ ਮਤਲਬ ਵੀ ਇਹ ਚਲਾਈ ਵੀ ਹੈ ਨਾਲ ਹੁੰਦੇ ਵੀ ਹਨਾ।
ਮੂੰਹ ਅੱਗੇ ਫੁਹਾਰਾ ਆ ਗਿਆ ਜੀ ਇਹ ਵਾਲਾ, ਜਿਸ ਤਰ੍ਹਾਂ ਆਪਾਂ ਪਹਿਲਾਂ ਆਪਾਂ ਸੁਵਿਧਾ ਦਿੰਦੇ ਹਾਂ ਜੀ ਸਭ ਨੂੰ।
ਠੀਕ ਹੈ। ਲਓ ਜੀ, ਅੱਗੇ ਉਹੀ ਪਾਣੀ ਦਾ ਛਿੜਕਾਅ ਹੁੰਦਾ, ਇਹਦਾ ਜ਼ਰੂਰੀ ਹੈ ਜੀ ਹਰੇਕ ਗ੍ਰੰਥ ਦੇ ਅੱਗੇ ਆਪਣਾ ਹਨਾ ਪਾਣੀ ਦਾ ਛਿੜਕਾਅ ਹੋਣਾ ਜ਼ਰੂਰੀ ਆ, ਪਵਿੱਤਰ ਜਲ ਦਾ ਥਾਂ ਸੁੱਚਾ ਹੁੰਦਾ ਜਾਂਦਾ ਜੀ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਐਂ ਥਾਂ ਸੁੱਚਾ, ਥਾਂ ਸੁੱਚਾ ਹੋ ਜਾਂਦਾ ਜੀ ਅੱਗੇ ਵਾਲਾ।
ਹਾਂਜੀ ਹਾਂਜੀ। ਤੇ ਬਈ ਦੇਖੋ ਬਈ ਹਨਾ, ਬਹੁਤ ਸੋਹਣੀ ਪਾਲਕੀ ਸਾਹਿਬ ਤਿਆਰ ਕਰੀ ਹੈਗੀ। ਮੈਂ ਫੇਰ ਦੁਬਾਰਾ ਅਪੀਲ ਕਰਦਾ ਵੀ ਆਪਣੇ ਪੰਜਾਬ 'ਚ ਰਹਿੰਦੇ ਭਾਈ, ਬਾਹਰ ਰਹਿੰਦੇ, ਆਦਾ ਆਲ ਇੰਡੀਆ ਦੇ ਵਿੱਚ ਸਨਾਤਨ ਧਰਮ, ਕਿਉਂਕਿ ਆਪਾਂ ਕਹਿੰਦੇ ਵੀ ਆਪਣੇ ਆਲ ਇੰਡੀਆ ਦੇ ਸਨਾਤਨ ਧਰਮ ਦੇ ਆਪਣੇ ਭਰਾ ਹਨਾ ਸੱਜਣ ਬਹੁਤ ਨੇ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਪਾਲਕੀਆਂ ਹੋਣੀਆਂ ਜ਼ਰੂਰੀ ਨੇ ਵੀ ਹਨਾ, ਵਧੀਆ ਸਾਰੇ ਮੰਦਿਰਾਂ ਦੇ ਵਿੱਚ। ਤੇ ਜਦੋਂ ਕਿਤੇ ਵੀ ਤੁਸੀਂ ਜੋਤ ਲੈ ਕੇ ਆਣੀ ਹੈ, ਗ੍ਰੰਥ ਸਾਹਿਬ ਲੈ ਕੇ ਜਾਣਾ ਕਿਤੇ ਪਾਸੇ ਵੀ, ਤਾਂ ਨਾਲ ਲਿਜਾ ਸਕਦੇ ਆਪਾਂ ਪਾਲਕੀ ਸਾਹਿਬ। ਕਿਵੇਂ ਲੱਗੀ ਪਾਲਕੀ ਸਾਹਿਬ ਕਮੈਂਟ ਜ਼ਰੂਰ ਕਰਿਓ, ਵੀਡੀਓ ਸ਼ੇਅਰ ਕਰ ਦਿਓ ਤੇ ਆਪਣੇ ਉਹਨਾਂ ਮਿੱਤਰਾਂ ਤੱਕ ਪਹੁੰਚਾਓ ਬਈ ਹਨਾ, ਜਿਹੜੇ ਵੀ ਵਧੀਆ ਦਾਨੀ ਸੱਜਣ ਨੇ ਬਈ ਹਨਾ। ਤੇ ਨੰਬਰ ਸਕਰੀਨ ਤੇ ਪਾ ਦੇ, ਕਾਲ ਜ਼ਰੂਰ ਕਰ ਲਿਓ ਡਿਟੇਲ ਲੈਣ ਵਾਸਤੇ ਵੀ ਕਿਵੇਂ ਤਿਆਰ ਹੋਣੀ, ਕਿੰਨੇ ਟਾਈਮ 'ਚ ਤਿਆਰ ਹੋਣੀ ਆ।
ਐਡਰੈਸ ਬੋਲ ਦਿਓ।
ਤੇ ਐਡਰੈਸ, ਹਾਂ ਐਡਰੈਸ ਹੈਗਾ ਧੂਰੀ ਸ਼ਹਿਰ, ਜ਼ਿਲ੍ਹਾ ਸੰਗਰੂਰ ਬਈ ਹਨਾ, ਆਪਣਾ ਟਰੱਕ ਯੂਨੀਅਨ ਦੇ ਬਿਲਕੁਲ ਸਾਹਮਣੇ।
ਹਾਂਜੀ ਹਾਂ, ਦਸ਼ਮੇਸ਼ ਬਾਡੀ ਸਾਰੋਂ ਵਾਲੇ ਜੀ, ਟਰੱਕ ਯੂਨੀਅਨ ਬਿਲਕੁਲ ਸਾਹਮਣੇ ਜੀ।
ਹਾਂਜੀ ਠੀਕ ਆ, ਆ ਜਾਓ ਫਿਰ ਬਈ ਹਨਾ, ਨੰਬਰ ਸਕਰੀਨ ਤੇ ਨੇ ਬਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।